ਹਾਂ।
ਨੀ ਮਾਂ।
ਨੀ ਹਾਂ ਵੀਰ, ਕੀ ਆ?
ਸਾਡੇ ਨਾ ਸਕੂਲ 'ਚ ਆਹ ਹੈਗੀ ਪਾਰਟੀ ਹੈਗੀ।
ਲੈ ਆ ਗਈ ਨਵਾਂ ਸੁਨੇਹਾ ਲੈ ਕੇ। ਹਾਂ ਦੱਸ ਫਿਰ, ਹੁਣ ਕੀ ਕਰਗੇ? ਪਾਰਟੀ ਆ ਤਾਂ ਉਹ ਤਾਂ ਬੱਚਿਆਂ ਦਾ ਕੰਮ ਹੁੰਦਾ।
ਮੈਂ ਤਾਂ ਸ਼ਰਾਰਾ ਸੂਟ ਸਵਾਉਣਾ ਗਾ।
ਸ਼ਰਾਰਾ ਸੂਟ ਨਾ, ਪਹਿਲਾਂ ਤਾਂ ਤੈਨੂੰ 10-1200 ਦਾ ਸੂਟ ਮੈਂ 1000-1200 ਦਾ ਲੈ ਕੇ ਦਿੱਤਾਗਾ ਗਵਾਂਢੀਆਂ ਦੇ ਵਿਆਹ 'ਚ, ਹੁਣ ਫੇਰ ਸੂਟ ਮੰਗੀ ਜਾਂਦੀ ਐ। ਵੀਰ, ਇੰਨੇ ਸੂਟਾਂ ਦੀ ਮੇਰੇ 'ਚ ਨਹੀਂ ਪਹੁੰਚ ਹੈਗੀ, ਮੈਂ ਤੈਨੂੰ ਦੱਸਾਂ। ਨਾਲੇ ਉਸੇ ਨਹੀਂ ਆਪਦਾ ਡੰਗ ਡੁੰਗ ਲਾ ਲਾ, ਜਾਂ ਐਂ ਕਰੀ, ਤੇਰੀ ਭਾਬੀ ਵਾਲੇ ਲੀੜੇ ਪਾ ਕੇ ਡੰਗ ਲਾ ਲਈ।
ਉਹ ਤਾਂ ਤੂੰ ਮੰਗ ਲਈ।
ਮੈਂ ਕਿਉਂ ਮੰਗ ਲਾਂ? ਤੂੰ ਜਾ ਕੇ
ਮੈਨੂੰ ਨਹੀਂ ਪਤਾ, ਮੈਨੂੰ ਤਾਂ ਨਵਾਂ ਸੂਟ ਸਮਾ ਕੇ ਦੋ।
ਨਵਾਂ ਸੂਟ ਸਮਾ ਕੇ ਦੇ? ਤੂੰ ਤਾਂ ਸਵੇਰ ਨੂੰ ਆਖੇਂਗੀ ਭਾਈ ਹੋਰ ਵੱਡਾ ਚੀਜ਼ ਲੈ ਕੇ ਦਿਓ। ਐਂ ਕਿੱਥੋਂ ਲੈ ਕੇ ਦੇ ਦਗੇ ਰੋਜ਼ ਰੋਜ਼ ਘਰਾਂ?
1000-1200 ਦੀ ਕੀ ਗੱਲ ਹੈਗੀ? ਮੇਰੀਆਂ ਸਹੇਲੀਆਂ ਤਾਂ 6-600 ਹਜ਼ਾਰ ਦੇ ਸੂਟ ਪਾ ਕੇ ਆਉਣਗੀਆਂ।
ਵੀਰ, ਕਿਸੇ ਵੇਲੇ ਤਾਂ ਬੰਦੇ ਕੋਲੇ 100 ਰੁਪਈਆ ਵੀ ਨਹੀਂ ਹੁੰਦਾ, ਤੂੰ ਤਾਂ 1000-1200 ਦੀ ਗੱਲ ਕਰਦੀ ਹੈਗੀ। ਮੇਰੇ ਕੋਲੇ ਨਹੀਂ ਹੈਗੇ ਇੰਨੇ ਪੈਸੇ। ਕੋਈ ਨਹੀਂ, ਨਵੇਂ ਸੂਟ ਨੂੰ ਕੀ ਹੈ, ਪੁਰਾਣੇ ਸੂਟ ਨੇ ਡੰਗ ਲਾ ਲਈ। ਆਹੋ।
ਕੋਈ ਨਾ, ਮੈਂ ਤਾਂ ਵੀਰੇ ਤੋਂ ਮੰਗੂਗੀ।
ਆਹੋ, ਵੀਰੇ ਤੋਂ ਮੰਗ ਲਈ ਜਾ ਕੇ, ਜਾਂ ਤੇਰੀ ਭਾਬੀ ਤੋਂ ਮੰਗਿਆ ਫਿਰ, ਭਾਬੀ ਵਾਲਾ ਪਾ ਕੇ ਡੰਗ ਲਾ ਲਾ। ਹੱਦ ਹੋਈ ਖੜੀ ਏ ਜਮਾਂ ਜਵਾਕਾਂ ਦੀ, ਨਵੇਂ ਤੋਂ ਨਵੀਆਂ ਗੱਲਾਂ ਲੈ ਕੇ ਆ ਜਾਂਦੇ ਨੇਗੇ। ਆਏਂ ਨਹੀਂ ਸੋਚਦੇ ਵੀ ਘਰ ਦੇ ਵਿੱਚ ਵੀ ਹੋਰ ਵੀ ਕੁਛ ਚਾਹੀਦਾ ਹੁੰਦਾਗਾ, ਇਕੱਲੇ ਕੱਪੜੇ ਤਾਂ ਨਹੀਂ ਖਾ ਲਾਂਗੇ ਹੈਂ, ਕੋਈ ਨੂਣ ਮਿਰਚ ਗੁੜ ਚਾਹ ਵੀ ਚਾਹੀਦਾ ਹੁੰਦਾਗਾ, ਕਬੀਲਦਾਰ ਬੰਦੇ ਆ ਵੀਰ। ਲੈ ਹੁਣ ਸਾਰਾ ਦਿਨ ਉਹ ਬਗਾਨੀ ਧੀ ਬਹਿੰਦੀ ਹੈ ਚੁੱਲ੍ਹੇ 'ਤੇ, ਉਹਨੂੰ ਘੱਟ ਤੋਂ ਘੱਟ 15 ਚੀਜ਼ਾਂ ਚੁੱਲ੍ਹੇ 'ਤੇ ਚਾਹੀਦੀਆਂ ਨੇ, ਕੀ ਨਹੀਂ ਚਾਹੀਦਾ? ਇਹਨਾਂ ਨੂੰ ਇਕੱਲੇ ਲੀੜਿਆਂ ਦੇ ਸੁਪਨੇ ਆਉਂਦੇ ਰਹਿੰਦੇ ਹੈਗੇ, ਕਦੇ ਬਹੂ ਦਾ ਸੂਟ, ਕਦੇ ਕੁੜੀ ਦਾ ਸੂਟ, ਕਦੇ ਜਵਾਕਾਂ ਦੇ ਸੂਟ, ਮੁੰਡਿਆਂ ਦੇ ਸੂਟ, ਹੈਂ ਆਪ ਪਾਟੇ ਝੀਟੇ ਪਾ ਕੇ ਤੁਰੇ ਫਿਰਦੇ ਆਂਗੇ। ਜਮਾਂ ਹੱਦ ਹੋਈ ਖੜੀ ਐ, ਇਹਨਾਂ ਨੂੰ ਕੋਈ ਸੰਸਾ ਫਿਕਰ ਨੀ ਗਾ। ਹੁਣ ਕੁੜੀ ਜੀ ਨੇ ਬੜਾ ਤਪਾ ਕੇ ਮਾਰਿਆ, ਮੈਂ ਕੀ ਕਰਾਂ? ਮੈਨੂੰ ਤਾਂ ਜਵਾਕ ਚੱਕ ਕੇ ਬਿੰਦ ਨਹੀਂ ਬੈਠਣ ਦਿੰਦੇ ਗੇ।
ਨੀ ਮਾਂ, ਦਵਾ ਦੇ ਨਾ ਮੈਨੂੰ ਸ਼ਰਾਰਾ ਸੂਟ।
ਨੀ ਕੀ ਦਵਾ ਦਿਆਂ? ਤੁਸੀਂ ਮੇਰੇ ਕੰਨ ਨਾ ਖਾਇਆ ਕਰੋ ਬਾਹਲੇ ਨਾਲੇ। ਆਹੋ, ਤੇਰੀ ਭਾਬੀ ਦੇ ਛੋਟੀ ਦੇ ਪਾ ਲਈ ਨਾਲੇ, ਵੱਡੀ ਕੋਲੇ ਤਾਂ ਵਿਚਾਰੀ ਕੋਲੇ ਹੈ ਹੀ ਨਹੀਂ, ਉਹ ਤਾਂ ਆਪ ਗਰੀਬ ਘਰ ਦੀ ਹੈਗੀ, ਠੀਕ ਆ।
ਨਾਲੇ ਮੈਂ ਕਿਉਂ ਕਿਸੇ ਦੇ ਸੂਟ ਪਾਵਾਂ?
ਨੀ ਕਿਸਾ ਕਿਵੇਂ ਹੋ ਗਈ? ਚੁੱਪ ਕਰ ਜਾ, ਮੂੰਹ ਤੇ ਮਾਰੂੰਗੀ। ਹਾਂ, ਤੇਰੀ ਭਾਬੀ ਆ ਉਹ, ਭਾਬੀਆਂ ਕਿਸਾ ਨਹੀਂ ਹੁੰਦੀਆਂ ਹੁੰਦੀਆਂ ਨਾਲੇ, ਹੈਂ ਤੂੰ ਤੇਰੀ ਭਾਬੀ ਦੇ ਪਾ ਲਈ।
ਮੈਨੂੰ ਨਹੀਂ ਪਤਾ, ਭਲਾ ਦੀ ਡੈਡੀ ਨੂੰ ਕਹਿ, ਭਲਾ ਦੀ ਛੋਟੇ ਵੀਰੇ ਨੂੰ ਕਹਿ, ਭਲਾ ਦੀ ਵੱਡੇ ਵੀਰੇ ਨੂੰ ਕਹਿ, ਭਲਾ ਦੀ ਭਾਬੀ ਨੂੰ ਕਹਿ, ਮੈਨੂੰ ਤਾਂ ਸੂਟ ਲੈ ਕੇ ਦੋ, ਮੈਂ ਤਾਂ ਨਵਾਂ ਹੀ ਪਾਉਣਾਗਾ।
ਨੀ ਉਹ ਤਾਂ ਕਿਤੇ ਤੈਨੂੰ ਬਰੀ ਨਾ ਲਿਆ ਕੇ ਦੇ ਦੇਣ, ਤੂੰ ਜਿਹੇ ਜਿਹੇ ਮਿਲਦੇ ਆ ਉਹੇ ਜਿਹੇ ਪਾ ਲੈ। ਨਾਲੇ ਕੁਮਾਰੀਆਂ ਕੁੜੀਆਂ ਨੂੰ ਕੀ ਹੁੰਦਾ ਹੁੰਦਾ ਗਾ? ਕੁਮਾਰੀ ਕੁੜੀ ਅੱਖ 'ਚ ਸੁਰਮਾ ਤੇ ਨਵੇਂ ਕੱਪੜੇ ਵਾਲੇ ਨਹੀਂ ਪਾਉਂਦੀ ਹੁੰਦੀ, ਮੈਂ ਤੈਨੂੰ ਦੱਸਾਂ। ਵੀਰ, ਮੁਟਿਆਰ ਹੁੰਦੀ ਜਾਨੀ ਹੈਗੀ। ਆਹੋ, ਸਭ ਝੂਠ, ਕੋਈ ਗੱਲ ਨਹੀਂ ਕੱਪੜਿਆਂ ਕੁੱਪੜਿਆਂ ਦੀ, ਕੱਪੜੇ ਜਿਹੇ ਜਿਹੇ ਮਰਜ਼ੀ ਹੋਣ। ਸਾਡੀ ਮਾਂ ਹੁੰਦੀ ਸੀਗੀ, ਸਾਨੂੰ ਸੂਈ ਨਾਲ ਕੱਪੜੇ ਸਿਉਂ ਕੇ ਦੇ ਦਿੰਦੀ ਹੁੰਦੀ ਸੀਗੀ, ਠੀਕ ਹੈ। ਆ ਖੱਦਰ ਦੇ ਕੱਟ ਕੱਟ ਸਿਉਂ ਦਿੰਦੀ ਹੁੰਦੀ ਸੀਗੀ, ਜਿਹੇ ਜਿਹੇ ਜੋ ਆਪਦੇ ਕੱਪੜੇ ਵੱਢ ਕੇ ਜੇ ਕੋਈ ਫੜਾ ਦਿੰਦੇ। ਪਹਿਲਾਂ ਤਾਂ ਸੀਰ ਚੱਲਦਾ ਹੁੰਦਾ ਸੀ ਦਾਲਾਂ ਪਾਣੀਆਂ ਦਾ ਤੇ ਲੀੜੇ ਕੱਪੜਿਆਂ ਦਾ। ਆ ਗੁਆਂਢੀਆਂ ਦੇ ਜਵਾਕ ਵੀ ਫੜਾ ਦਿੰਦੇ ਨਾ, ਉਹਨਾਂ ਨੂੰ ਵੀ ਵੱਢ ਕੇ ਕੈਂਚੀ ਨਾਲ ਉੱਚੇ ਕਰਕੇ। ਉਦੋਂ ਤਾਂ ਮਸ਼ੀਨਾਂ ਵੀ ਨਹੀਂ ਹੁੰਦੀਆਂ ਸੀ ਕੱਪੜੇ ਸਿਉਣ ਵਾਲੀਆਂ।
ਮੇਰਾ ਤਾਂ ਸੂਟ ਉਹ ਪੁਰਾਣਾ, ਮੈਂ ਕਿਹਾ ਵਾਲਾ।
ਹੋਰ ਹੁਣ ਤਾਂ ਤੈਨੂੰ ਮੈਂ ਸੂਟ ਲੈ ਕੇ ਦਿੱਤਾ, ਹੁਣ ਤੇਰਾ ਸੂਟ ਐਡੀ ਛੇਤੀ ਪੁਰਾਣਾ ਵੀ ਹੋ ਗਿਆ।
ਨਾਲੇ ਉਹਦੇ ਭੋਗਾਂ ਦੇ ਪਾਉਣ ਵਾਲਾ ਹੈਗਾ।
ਨੀ ਚੁੱਪ ਕਰ ਜਾ, ਜਾ ਤੇਰੀ ਭਾਬੀ ਕੋਲੇ ਜਾਇਆ, ਪੁੱਛਿਆ ਉਹਨੂੰ ਸੂਟ। ਆਹੋ ਉਹ।
ਮੈਂ ਨੀ ਨਾਲੇ ਭਾਬੀਆਂ ਭੂਬੀਆਂ ਦੇ ਸੂਟ ਪਾਉਂਦੀ ਕਿ ਮੈਂ ਕਿ ਲੋਕਾਂ ਦੇ ਸੂਟ ਪਾਵਾਂ? ਮੈਨੂੰ ਤਾਂ ਸਕੂਲ 'ਚ ਸ਼ਰਮ ਆਉਂਦੀ ਹੈ। ਹੁਣ ਤਾਂ ਮੈਂ ਵੱਡੀ ਹੋ ਗਈ, ਮੈਂ ਤਾਂ ਆਪਦੇ ਸੂਟ ਪਾਉਂਗੀ।
ਨੀ ਚੁੱਪ ਕਰ ਜਾ, ਚੁੱਪ ਕਰ ਜਾ, ਮੈਥੋਂ ਥੱਪੜੇ ਖਾਏਂਗੀ। ਇਹ ਭਾਬੀਆਂ ਲੋਕ ਕਿੱਥੋਂ ਸਿੱਖ ਗਈ ਤੂੰ? ਹੈਂ, ਐਨੀ ਵੱਡੀ ਕਿੱਡੀ ਕੁ ਹੋ ਗਈ ਤੂੰ, ਵੱਡੀ ਆਈ ਆ। ਲੈ ਲੈ, ਪੋਤੜਿਆਂ ਚੋਂ ਨਿਕਲੀ ਨਹੀਂ, ਪਹਿਲਾਂ ਹੀ ਮੈਂ ਵੱਡੀ ਹੋ ਗਈ, ਆਉਂਦੀ ਐ ਇਹਨੂੰ ਸ਼ਰਮ। ਭਾਬੀਆਂ ਭੂਬੀਆਂ ਦੇ ਪਾਉਣ ਨੂੰ ਭਾਬੀਆਂ ਕੀ ਹੁੰਦੀਆਂ ਨਗੀਆਂ, ਤੇਰੀਆਂ ਹੀ ਭਾਬੀਆਂ ਨਗੀਆਂ।
ਚੰਗਾ ਕੋਈ ਨਾ, ਉਹਨੂੰ ਪੁੱਛ ਲਈ, ਜੇ ਦਊਗੀ ਤਾਂ ਤੈਨੂੰ ਦੇ ਦੂ ਉਹ।
ਪਹਿਲਾਂ ਜਾ ਜਾ ਕੇ ਆ ਉਹਦੇ ਕੋਲੇ, ਬਥੇਰੇ ਸੌਖੇ ਘਰ ਦੀ ਵੀਰ, ਉਹਦੇ ਪੇਕੇ ਤੋਂ ਉਹਨੂੰ ਰੋਜ਼ ਕੱਪੜੇ ਦਿੰਦੇ ਹੈਗੇ। ਵਿਆਹੀਆਂ ਵਰਗਾਂ ਨੂੰ ਕੋਈ ਨਹੀਂ, ਜਦੋਂ ਤੂੰ ਵਿਆਹੀ ਗਈ ਤੈਨੂੰ ਵੀ ਰੋਜ਼ ਲੈ ਲੈ ਕੇ ਦੇ ਦਿਆ ਕਰਾਂਗੇ। ਐਵੇਂ ਨਹੀਂ ਮਾਂ ਪਿਓ ਦਾ ਦਿਲ ਦੁਖੀ ਕਰੀਦਾ ਹੁੰਦਾਗਾ। ਹੈਂ, ਘਰਾਂ ਦੀਆਂ ਕਬੀਲਦਾਰੀਆਂ ਦਾ ਮੂੰਹ ਬਾਹਲਾ ਵੱਡਾ ਹੁੰਦਾ, ਜਿਨ੍ਹਾਂ ਦੇ ਵਿੱਚ ਬੰਦਾ ਫਸਤਾ ਜਾਂਦਾ, ਪਰ ਉਦੋਂ ਬਾਅਦ ਮੂੰਹ ਮਿਚ ਜਾਂਦਾ ਨਾ, ਨਿਕਲਣਾ ਔਖਾ ਹੋ ਜਾਂਦਾਗਾ। ਹਾਂ।
ਤੇ ਨਾਲੇ ਮੈਂ ਨਹੀਂ ਸਿੰਪਲ ਸੂਟ ਪਾਉਣਾ, ਮੈਂ ਤਾਂ ਸ਼ਰਾਰਾ ਸੂਟ ਹੀ ਪਾਉਣਾਗਾ।
ਨਹੀਂ ਇਹ ਕੀ ਹੁੰਦਾ ਸ਼ਰਾਰਾ ਸ਼ਰੂਰਾ? ਨਹੀਂ ਮੈਂ ਨਹੀਂ ਜਾਣਦੀ ਭੈਣੇ ਸ਼ਰਾਰਾ ਸ਼ਰੂਰਾ। ਮੇਰੀ ਗੱਲ ਸੁਣ ਲੈ, ਸਿੱਧਾ ਸਲਵਾਰ ਸੂਟ ਪਾਵੇ, ਪੰਜਾਬੀ ਸੂਟ ਪਾਵੇ, ਕਦੇ ਕੁੜੀ ਸਿਰ ਤੋਂ ਚੁੰਨੀ ਨਾ ਲਾਹੇ, ਨਾਲੇ ਸਿਰ 'ਤੇ ਚੁੰਨੀ ਲੈਣ ਸਿੱਖ ਜਾ ਹੁਣ। ਆਹੋ, ਪੰਜਾਬੀ ਵਿਰਸਾ ਹੁੰਦਾ ਸਿਰ 'ਤੇ ਚੁੰਨੀ ਲੈਣਾ। ਮੈਂ ਤੈਨੂੰ ਦੱਸਾਂ, ਪੰਜਾਬੀ ਮਾਂ ਬੋਲੀ ਦੀ ਕਿੱਡੀ ਕਦਰ ਹੈਗੀ। ਹੈਂ, ਅੰਗਰੇਜ਼ ਅੰਗਰੂਜ਼ ਕੀ ਸਮਝ ਇਹਨਾਂ ਦੀ ਨਹੀਂ ਆਉਂਦੀ ਕਿ ਪੁੱਤੇ ਦੇ ਨਾ ਹੋਣ ਤਾਂ ਹੋਰ ਹੀ ਕੁਛ ਮਾਰੀ ਜਾਂਦੇ ਅੱਠਾਂ ਦੇ ਭਾਅ ਦੀਆਂ। ਹੈਂ, ਕਿੱਥੇ ਪੰਜਾਬੀ ਵਿਰਸਾ, ਪੰਜਾਬੀ ਬੋਲੀ ਹੁੰਦੀ ਸੀ ਸਾਡੇ ਵੇਲੇ। ਆ ਹੁਣ ਤਾਂ ਤੁਸੀਂ ਮੰਮੀਆਂ ਡੈਡੀਆਂ, ਇਹ ਕੀ ਹੁੰਦਾ ਮੰਮੀਆਂ ਡੈਡੀਆਂ? ਸਾਡਾ ਤਾਂ ਬੇਬੇ ਬਾਪੂ ਹੁੰਦਾ ਸੀ, ਕਿੱਡੀ ਰਸਨਾ ਮੂੰਹ 'ਚ ਆਉਂਦੀ ਜਦੋਂ ਬੇਬੇ ਬਾਪੂ ਕਹਿੰਦੇ ਸੀਗੇ। ਇੱਕ ਅੱਜ ਕੱਲ੍ਹ ਦੇ ਮਿੰਮੀ ਡੈਡੀ, ਮਿੰਮੀ ਡੈਡੀ, ਲੈ ਦੱਸ।
ਕੋਈ ਨਾ, ਮੈਂ ਤਾਂ ਵੀਰੇ ਤੇ ਤੇ ਭਾਬੀ ਤੋਂ ਮੰਗ ਕੇ ਦੇਖੂੰਗੀ।
ਹਾਂ ਮੰਗ ਲਾ ਜਾ, ਕੋਈ ਨਹੀਂ, ਤੇਰੀ ਭਾਬੀ ਵਾਲੀ ਪਾ ਲਈ ਲੀੜੇ, ਕੁਛ ਨਹੀਂ ਹੋਇਆ ਲੀੜਿਆਂ ਨੂੰ।
ਜੇ ਮੈਨੂੰ ਨਹੀਂ ਸੂਟ ਸਮਾਉਣਾ ਨਾ, ਮੈਂ ਤਾਂ ਜਾਂਦੀ ਨਹੀਂ ਪਾਰਟੀ ਤੇ, ਤੂੰ ਹੀ ਵਗ ਜੀ ਮੇਰੇ ਵੱਡੇ ਦਾ।
ਨਹੀਂ ਮੈਂ ਕਿਉਂ ਵਗ ਜਾ? ਸਾਸ ਤਾਂ ਜਾਣਦੇ ਨਹੀਂ ਹੁੰਦੇ ਸੀ ਕੀ ਹੁੰਦੀਆਂ ਸੀ ਇਹ ਪਾਲਟੀਆਂ ਤੇ ਬਾਲਟੀਆਂ। ਅਸੀਂ ਤਾਂ ਬਾਲਟੀ ਜਾਣਦੇ ਹੁੰਦੇ ਸੀ, ਆਹ ਪਾਣੀ ਪਾਉਣ ਵਾਲੀ। ਆਹ ਸੋਡੀਆਂ ਹੋ ਗਈਆਂ ਇਹ ਪਾਲਟੀਆਂ, ਜਣਾ ਖਣਾ ਆਖੂ ਪਾਲਟੀ ਤੇ ਜਾਨਾ, ਪਾਲਟੀ ਤੇ ਜਾਨਾ। ਆਹ ਪਤਾ ਨਹੀਂ ਕੀ ਹੁੰਦੀਆਂ ਪਾਲਟੀਆਂ ਬਾਲਟੀਆਂ। ਓਹ ਬੇ ਰੱਬਾ, ਕਿੱਡਾ ਜ਼ਮਾਨਾ ਚੰਗਾ ਸੀ ਸਾਡੇ ਵੇਲੇ। ਕੁੜੀਆਂ ਬਸ ਇੱਕ ਚੀਜ਼ ਜਾਣਦੀਆਂ ਹੁੰਦੀਆਂ ਸੀਗੀਆਂ, ਸਾਉਣ ਦੇ ਮਹੀਨੇ 'ਚ ਕੱਲੀਆਂ ਤੀਆਂ ਲਾਉਣੀਆਂ। ਹੈਂ, ਉਹ ਵੀ ਆਹ ਗੱਲ ਜਾਣਦੀਆਂ ਹੁੰਦੀਆਂ ਸੀਗੀਆਂ ਵੀ ਧੀਆਂ ਭੈਣਾਂ ਇਕੱਠੀਆਂ ਹੋ ਕੇ ਕਿੱਡਾ ਦੁੱਖ ਸੁੱਖ ਕਰਾਂਗੀਆਂ। ਹੈਂ, ਅੱਜ ਕੱਲ੍ਹ ਦੀਆਂ ਕੁੜੀਆਂ ਦੀ ਤਾਂ ਹੱਦ ਹੋਈ ਖੜੀ ਹੈ। ਇਹਨਾਂ ਨੂੰ ਤਾਂ ਇਕੱਲੇ ਸੂਟ ਦਿੰਦੇ ਵੀ ਜੇ ਤੀਆਂ ਲਾਉਣੀਆਂ ਤਾਂ ਵੀ ਨਹੀਂ, ਮੈਂ ਤਾਂ ਫਲਾਨਾ ਸੂਟ ਪਾਊਂਗੀ, ਪਾਊਗੀ ਫਲਾਨਾ ਸੂਟ। ਓਹੋ, ਆਪ ਤਾਂ ਪਾਟੇ
ਪਤਾ ਨਹੀਂ ਮੈਨੂੰ ਕਾਹਤੋਂ ਨੀ ਸੂਟ ਦਵਾਉਂਦੇ ਗੇ। ਵੀਰਾ ਜਦੋਂ ਆਉਂਦਾ ਨਾ, ਭਾਬੀ ਨੂੰ ਉਹਦੇ ਸੂਟ ਦਵਾ ਦਿੰਦਾ ਗਾ, ਮੰਮੀ ਵੀ ਉਹਦੇ ਦਵਾ ਦਿੰਦੀ, ਛੋਟਾ ਵੀਰਾ ਵੀ, ਤੇ ਮੈਨੂੰ ਪਤਾ ਨਹੀਂ ਕਾਹਤੋਂ ਨਹੀਂ ਦਵਾਉਂਦੇ ਗੇ। ਮੈਂ ਤਾਂ ਛੋਟੇ ਵੀਰੇ ਨੂੰ ਵੀ ਕਹਿ ਕੇ ਦੇਖ ਲਿਆ, ਵੱਡੇ ਵੀਰੇ ਨੂੰ ਵੀ ਕਹਿ ਕੇ ਦੇਖ ਲਿਆ ਵੀ ਮੈਨੂੰ ਸੂਟ ਦਵਾ ਦੇ। ਉਹ ਕਹਿੰਦੇ ਤੇ ਭਾਬੀਆਂ ਤੋਂ ਪੁੱਛ ਲਈ, ਤੇ ਉਹ ਤਾਂ ਆਪ ਨਹੀਂ ਦੇਣਗੇ ਉਹਨਾਂ ਨੇ ਤਾਂ। ਹੁਣ ਮੈਂ ਕੀ ਕਰਾਂ? ਮੈਂ ਤਾਂ ਐਂ ਕਰਦੀ ਹਾਂ, ਪਾਰਟੀ ਤੇ ਨਹੀਂ ਜਾਂਦੀ। ਲੈ, ਮੇਰੀ ਸਹੇਲੀ ਨੂੰ ਤਾਂ ਨਵਾਂ ਸੂਟ ਦਵਾ ਤਾ, ਮੈਨੂੰ ਪਤਾ ਨਹੀਂ ਕਾਹਤੋਂ ਨਹੀਂ ਦਵਾਉਂਦੇ ਗੇ। ਪਤਾ ਨਹੀਂ ਕੀ ਹੋਇਆ ਇਹਨਾਂ ਨੂੰ, ਕੀ ਨਹੀਂ।
ਕੰਮ ਕਰਦਿਆਂ ਨੂੰ ਵੀ ਨਹੀਂ ਕਰਨ ਦਿੰਦੇ, ਆ ਜਵਾਕ ਨੂੰ ਵੀ ਨਹੀਂ ਵਿਚਾਰੇ ਨੂੰ ਖੜਿਆਉਣ ਦਿੰਦੇ ਗੇ। ਕੀ ਕਰਾਂ ਮੈਂ, ਲਹੂ ਪੀ ਰੱਖਿਆ ਮੇਰਾ ਤਾਂ ਕੁੜੀ ਜੀ ਨੇ। ਕਿੱਧਰ ਜਾਵਾਂ, ਇਹਨਾਂ ਦੇ ਸੂਟ ਹੀ ਨਹੀਂ ਲੋਟ ਆਉਂਦੇ। ਆਪ ਤਾਂ ਪਾਟੇ ਸੂਟ ਪਾ ਕੇ ਫਿਰਦੇ ਰਹਿੰਦੇ ਆਗੇ। ਹੈਂ ਵੀ ਚੱਲ ਘਰ ਦੀ ਕਬੀਲਦਾਰੀ ਹੈ, ਕਬੀਲਦਾਰੀ ਦਾ ਮੂੰਹ ਤਾਂ ਭਾਈ ਬਾਹਲਾ ਵੱਡਾ ਹੁੰਦਾ ਗਾ। ਕੱਪੜਿਆਂ ਦਾ ਕੀ ਹੈ, ਕੱਪੜੇ ਪਾਏ ਕਿਹਨੇ ਦੇਖਣੇ ਹੈਗੇ? ਹੈਂ, ਕੱਪੜਿਆਂ ਪਿੱਛੇ ਹੁਣ ਮੰਗ ਤੇ ਥੋੜ੍ਹੇ ਬਣੇ ਫਿਰ ਗਏ। ਹੱਦ ਹੋਈ ਖੜੀ ਹੈ ਜਮਾਂ ਜਵਾਕਾਂ ਜਾਂਦੀ, ਇਹਨਾਂ ਦਾ ਵੀ ਕੋਈ ਦੀਨ ਮਾਨ ਹੈ ਹੀ ਨਹੀਂਗਾ। ਸਹੇਲੀ ਨੂੰ ਸੂਟ ਸਮਾਤਾ, ਸਹੇਲੀ ਨੂੰ ਸੂਟ ਸਮਾਤਾ। ਸਹੇਲੀ ਦੇ ਕੋਲੇ ਤਾਂ ਘਰਦਿਆਂ ਕੋਲੇ 20 ਕਿੱਲੇ ਜ਼ਮੀਨ ਦੇ ਹੈਗੇ। ਹੈਂ, 20 ਕਿੱਲੇ ਵਾਲਿਆਂ ਨਾਲ 2 ਕਿੱਲਿਆਂ ਵਾਲਾ ਕਿਵੇਂ ਰਲ ਜੂਗਾ? ਸੂਟ ਹੁੰਦਾ ਸਾਲ ਤੋਂ ਸਮਾਉਣੇ, ਸਾਲ ਤੋਂ ਸਮਾ ਲਓ, 6 ਮਹੀਨਿਆਂ ਤੋਂ ਸਮਾ ਲਓ, ਕੋਈ ਗਰਮੀ ਸਿਆਲ ਵਾਲੇ ਸਮਾ ਲਓ। ਆਹ ਪਾਲਟੀਆਂ ਨੂੰ ਦੱਸ ਕੀ ਹੈ, ਲੈ ਦੱਸ ਲਹਿੰਗਿਆਂ ਨੂੰ ਆਹ ਕਿੱਧਰੋਂ ਸ਼ਰਾਰੇ ਜੇ ਚੱਲੇ ਨੇਗੇ। ਸ਼ਰਾਰਿਆਂ ਜਾਂ ਪਿੱਛੇ ਕਲੇਸ਼ ਪਈ ਜਾਂਦਾ ਵਾ। ਕਿੱਥੇ ਲਹੂ ਪੀਤਾ ਗਾ ਇਹਨਾਂ ਨੇ। ਚੱਲ ਐਂ ਕਰਦੀ ਆ, ਬਹੂ ਨੂੰ ਪੁੱਛ ਕੇ ਦੇਖਦੀ ਆ ਵੀ ਭਾਈ ਤੇਰਾ ਸੂਟ ਦੇ ਦੇ। ਇੱਕ ਸ਼ਰਾਰਾ ਸੂਟ ਜਿਹਾ ਉਹਦੇ ਕੋਲ ਸੀਗਾ, ਮੈਂ ਤਾਂ ਦੋ ਮਾਰੂ ਮੂੰਹ ਤੇ, ਆਪੇ ਪਾ ਲੂਗੀ। ਇੱਕ ਤਾਂ ਮੂਹਰ ਦੀ ਜਵਾਕ ਜੇ ਹੋ ਜਾਂਦੇ ਹੈਗੇ, ਉਹ ਨਹੀਂ ਕੁਛ ਆਖਣ ਦਿੰਦੇ ਗੇ। ਹੱਦ ਹੋਈ ਖੜੀ ਹੈ, ਕੀ ਇਹ ਕੁਮਾਰੀਆਂ ਕੁੜੀਆਂ ਨੂੰ ਇੰਨੀ ਟੌਰ ਕੱਢਣ ਨੂੰ। ਇੰਨੀ ਇੰਨੀ ਮਹਿੰਗਾਈ ਹੋਈ ਪਈ ਹੈਗੀ, ਨਪੁੱਤੇ ਦਾ ਕੋਈ ਫਸਲ ਨਹੀਂ ਹੁੰਦੀ। ਆ ਨਰਮਿਆਂ ਦੀ ਫਸਲ ਤਾਂ ਹੋਣੋਂ ਹਟ ਗਈ, ਭੁੱਖੇ ਲੀੜਿਆਂ ਦੇ। ਤੜਕੇ ਦਾ ਘਰੇ ਕਲੇਸ਼ ਪਾਇਆ ਕੁੜੀ ਨੇ, ਚੂਚਲੀ ਜੀ ਨੇ ਲਹੂ ਪੀ ਲਿਆ ਮੇਰਾ ਤਾਂ। ਚੱਲ ਐਂ ਕਰਦੀ ਆ, ਮੈਂ ਪੁੱਛ ਲੈਣੀ ਆ ਬਹੂ ਨੂੰ, ਛੋਟੀ ਨੂੰ। ਰੀਤ ਪੁੱਤ, ਉਰੇ ਆ ਮੇਰੇ ਕੋਲੇ ਤੂੰ।
ਹਾਂ ਮੰਮੀ, ਆ ਗਈ।
ਆ ਜਾ, ਆ ਜਾ, ਮੇਰੇ ਕੋਲੇ ਆ ਤੂੰ।
ਹਾਂ ਮੰਮੀ।
ਪੁੱਤ, ਤੂੰ ਕੀ ਕਰਦੀ ਸੀਗੀ?
ਕੁਛ ਨਹੀਂ ਮੰਮੀ, ਮੈਂ ਤਾਂ ਸਬਜ਼ੀ 'ਚ ਦੁੱਧ ਜਿਹਾ ਪਾ ਕੇ ਆਈ ਸੀ।
ਤੂੰ ਚੱਲ ਕੋਈ ਨਹੀਂ, ਕੰਮ ਤਾਂ ਤੂੰ ਬਥੇਰਾ ਕਰਦੀ ਐ ਸੁੱਖ ਨਾ। ਹੁਣ ਮੈਂ ਤੈਨੂੰ ਕੀ ਦੱਸਾਂ, ਹੁਣ ਮੈਂ ਕੀ ਕਰਾਂ, ਕੁੜੀ ਜੀ ਨੇ ਮੇਰੇ ਨਾਲ ਬਲਾ ਲੜਾਈ ਪਾ ਰੱਖੀ ਹੈਗੀ।
ਹਾਂ, ਮੈਨੂੰ ਪਤਾ, ਉਹਦੇ ਸਕੂਲ 'ਚ ਪਾਰਟੀ ਆ, ਦੱਸਦੀ ਸੀ ਮੈਨੂੰ, ਫੇਅਰਵੈਲ ਪਾਰਟੀ ਉਹਦੀ।
ਹਾਂ ਪੁੱਤ, ਮੈਂ ਤਾਂ ਜਾਣਦੀ ਨਹੀਂ ਹੇਅਰ ਪੈਲ ਪੈਰ ਪੱਲ, ਮੈਂ ਤਾਂ ਪਤਾ ਨਹੀਂ ਉਹ ਕੀ ਹੁੰਦੀ ਹੈਗੀ।
ਹਾਂ ਹਾਂ, ਹੁੰਦੀ ਆ ਫੇਅਰਵੈਲ।
ਪਾਰਟੀ ਨਾ ਪਾਰਟੀ, ਸਾਡੇ ਵੇਲੇ ਤਾਂ ਇਹ ਜਿਹਾ ਕੁਛ ਹੁੰਦਾ ਨਹੀਂ ਹੁੰਦਾ ਸੀਗਾ।
ਹੁਣ ਤਾਂ ਹੁੰਦਾ ਗਾ ਮੰਮੀ, ਫੇਅਰਵੈਲ ਪਾਰਟੀ।
ਤੂੰ ਐਂ ਕਰ, ਤੇਰੇ ਕੋਲ ਕੋਈ ਸ਼ਰਾਰਾ ਸੂਟ ਪਿਆ ਤਾਂ ਦੇ ਦੇ ਫਿਰ ਉਹਨੂੰ, ਪਰੇ ਫਾਹਾ ਵੱਢ।
ਸੂਟ ਤਾਂ ਹੈਗਾ ਮੰਮੀ, ਗੱਲ ਕਰ, ਮੈਨੂੰ ਨਾ ਵਹਿਮ ਆਗਾ, ਮੈਂ ਆਪਦਾ ਸੂਟ ਕਿਸੇ ਨੂੰ ਦਿੰਦੀ ਨਹੀਂ ਹੈਗੀ।
ਕੁੜੇ ਵੀਰ, ਕਿਸੇ ਨੂੰ ਹੱਦ ਹੋਈ ਖੜੀ ਐ, ਕੀ ਰਿਸ਼ਤਿਆਂ ਨੂੰ ਤੁਸੀਂ ਵਿਗਾੜਨ ਤੇ ਤੁਲ ਗੋ। ਉਹ ਕਿਸਾ ਕਿਵੇਂ ਹੋ ਗਈ ਤੇਰੀ ਨਣਦ ਦਾ ਵੀਰ ਉਹ?
ਨਾ ਮੰਮੀ, ਚਾਹੇ ਨਣਦ, ਮੈਂ ਤਾਂ ਕਦੇ ਸਕੀ ਆਪਦੀ ਭੂਆ ਦੀ ਕੁੜੀ ਨੂੰ ਸੂਟ ਨਹੀਂ ਦਿੱਤਾ, ਮੈਨੂੰ ਤਾਂ ਵਹਿਮ ਬਾਹਲਾ ਵੱਡਾ।
ਸਕੀ ਭੂਆ ਦੀਆਂ ਕੁੜੀਆਂ ਦੂਰ ਹੋ ਜਾਂਦੀਆਂ ਹੁੰਦੀਆਂ ਵਿਆਹ ਤੋਂ ਬਾਅਦ।
ਨਾ ਨਾ, ਮੈਂ ਤਾਂ ਕਦੇ ਕੁਮਾਰੀ ਨੇ ਵੀ ਆਪਦਾ ਸੂਟ ਨਹੀਂ ਦਿੱਤਾ ਸੀਗਾ। ਮੈਨੂੰ ਤਾਂ ਵਾਲਾ ਵੱਡਾ ਵਹਿਮ ਆ, ਮੈਂ ਸੂਟ ਨਹੀਂ ਦੇ ਸਕਦੀ ਆਪਦਾ।
ਲੈ ਹੱਦ ਹੋਈ ਖੜੀ ਹੈਗੀ। ਮੈਂ ਮੁੰਡਿਆਂ ਨਾਲ ਤਾਂ ਇਹ ਗੱਲ ਕਰਕੇ ਦੇਖਣੀ ਆ ਵੀ ਵੀਰ ਫੇਰ ਅਸੀਂ ਕਿਸਾ ਹੋ ਗਏ, ਤੁਸੀਂ ਤਾਂ ਜਮੀ ਨਹੀਂ ਭਾਈ ਸੋਚਦੇ ਇਹ ਗੱਲ ਨੂੰ। ਲੈ ਹੁਣ ਮੈਂ ਜਾਣ ਕੇ ਮੈਂ ਜਵਾਕੜੀ ਤੋਂ ਛੜਾਵਾਂ ਭਾਈ, ਹੈਂ? ਫਿਰ ਮੈਨੂੰ ਤਾਂ ਕੀ ਹੈ, ਮੈਂ ਤਾਂ ਸਵਾ ਕੇ ਦੇ ਦੂੰ, ਅਕਸਰ ਘਰ ਤਾਂ ਉਹ ਸੋਡਾ ਹੀ ਲੱਗਣਾ ਫਿਰ।
ਕੋਈ ਨਾ ਮੰਮੀ, ਤੂੰ ਹੋਰ ਸਮਾ ਕੇ ਦੇ ਦੇ, ਉਹਦੇ ਵੀ ਤਾਂ ਵਿਚਾਰੀ ਦੇ ਆਪਦੇ ਸੁਪਨੇ ਨੇ ਕੁਛ, ਉਹਨੇ ਵੀ ਤਾਂ ਨਵਾਂ ਸੂਟ ਪਾਉਣਾ ਹੋਊਗਾ ਆਪਦਾ। ਤੁਸੀਂ ਮੇਰੇ ਸੂਟਾਂ ਬਾਰੇ ਕਿਉਂ ਕਹਿਣੇ ਹੋਗੇ ਉਹਨੂੰ?
ਜਮਾ ਹੱਦ ਹੋਈ ਖੜੀ ਐ। ਇੱਕ ਇੱਕ ਸੂਟ ਨਾਲ ਸੱਤ ਸੱਤ ਭੈਣ ਭਰਾ ਸੀ ਡੰਗ ਲਾ ਲੈਂਦੇ ਹੁੰਦੇ ਸੀਗੇ।
ਮੰਮੀ, ਪਹਿਲਾ ਜ਼ਮਾਨਾ ਹੋਰ ਸੀ, ਹੁਣ ਜ਼ਮਾਨਾ ਹੋਰ ਹੈ, ਠੀਕ ਹੈ?
ਹੋਰ ਜਮਾਨਾ ਕੀ ਨਹੀਂ, ਹੁਣ ਜਮਾਨਾ ਸਹੀ ਨਹੀਂ ਹੈਗਾ, ਪਹਿਲਾਂ ਜਮਾਨਾ ਬਹੁਤ ਚੰਗਾ ਹੁੰਦਾ ਸੀਗਾ ਵੀਰ, ਕੜਛੀ ਦਾਲ ਨਾਲ 10 ਜਾਣੇ ਡੰਗ ਲਾ ਲੈਂਦੇ ਹੁੰਦੇ ਸੀਗੇ, ਤੇ ਹੁਣ ਸੋਨੂੰ ਤਾਂ ਇੱਕ ਜਾਣੇ ਨੂੰ ਕਿਲੋ ਪੱਕੇ ਦਾ ਭਾਂਡਾ ਚਾਹੀਦਾ ਗਾ।
ਉਹੀ ਤਾਂ ਗੱਲ ਹੈ ਮੰਮੀ, ਟਾਈਮ ਟਾਈਮ ਦੀ ਗੱਲ ਹੁੰਦੀ ਆ। ਤੁਸੀਂ ਕੁੜੀ ਨੂੰ ਸੂਟ ਨਵਾਂ ਸਮਾ ਕੇ ਦਿਓ, ਮੈਂ ਤਾਂ ਕੰਮ ਕਰਦੀ ਹਾਂ।
ਓਹੋ, ਕਿੱਥੇ ਮੈਨੂੰ ਤਪਾ ਕੇ ਮਾਰਿਆ। ਕੰਮ ਕਰਦੀ ਐ, ਕੋਈ ਨਹੀਂ, ਆ ਲੈਣ ਦੇ ਮੁੰਡੇ ਨੂੰ, ਮੁੰਡੇ ਦੇ ਨਾਲ ਗੱਲ ਕਰਦੀ ਆ ਮੈਂ ਵੀ ਭਾਈ ਸਾਨੂੰ ਤਾਂ ਇਹ ਕਿੱਸਾ ਸਮਝਦੀ ਹੈਗੀ ਹੈ, ਕੀ ਗੱਲ? ਓਹੋ, ਹੱਦ ਹੋਈ ਖੜੀ ਹੈ ਜਮਾ, ਬਲੱਡ ਵਧਾ ਕੇ।
ਲੈ ਦੇਤਾ ਫਿਰ ਮਾਂ ਨੇ ਭਾਬੀ ਨੇ ਆਹ ਸੂਟ।
ਨਹੀਂ ਉਹੀ ਤਾਂ ਮੈਂ ਗੱਲ ਕਰੀ ਜਾਨੀ ਆ, ਆ ਕਿ ਤਕੜੇ ਘਰ ਦੀ ਧੀ ਐ। ਲੈ ਦੱਸ, ਇਹ ਤਕੜੇ ਘਰ ਦੀ ਧੀ ਐ, ਇਹ ਸਵਾਹ ਤਕੜੇ ਘਰ ਦੀ ਧੀ ਐ।
ਹੁਣ ਤੂੰ ਹੀ ਪਾ
ਵੀਰ ਬੰਦੇ ਦਾ ਦਿਲ ਤਕੜਾ ਹੋਣਾ ਚਾਹੀਦਾ।
ਲੈ ਭਾਬੀ ਨੇ ਸੂਟ।
ਉਹੀ ਤਾਂ ਕਹੀ ਜਾਨੀ ਆ ਫਿਰ ਮੈਂ ਕੋਈ ਭਾਬੀ ਨੂੰ
ਉਹਦੇ ਵਾਲਾ ਤੂੰ ਹੀ ਪਾ ਲਾ ਹੁਣ ਸ਼ਰਾਰਾ ਸੂਟ।
ਨਹੀਂ, ਮੈਂ ਤਾਂ ਕੀ ਕਰਨੇ ਐ ਮਾੜੀ ਨੀਤ ਵਾਲੀ, ਮੈਂ ਆ ਕੇ ਤਕੜੇ ਘਰ ਦੀ ਧੀ।
ਮੈਨੂੰ ਤਾਂ ਉਹਦਾ ਪਹਿਲੇ ਹੀ ਪਤਾ ਸੀਗਾ ਵੀ ਉਹਨੇ ਦੇਣਾ ਨਹੀਂਗਾ।
ਹਾਂ ਨਾ, ਮੈਂ ਆ ਕੇ ਤਕੜੇ ਘਰ ਦੀ ਧੀ, ਤਕੜੇ ਘਰ ਦੀ ਧੀ ਨਹੀਂ, ਤੂੰ ਤਾਂ ਸਾਰਿਆਂ ਨਾਲੋਂ ਮਾੜੇ ਘਰ ਦੀ ਧੀ ਐ। ਤਕੜੇ ਘਰ ਦੀ ਧੀ ਤਾਂ ਮੇਰੀ ਨੂੰਹ, ਤਕੜੇ ਘਰ ਦੀ ਧੀ ਮੈਂ, ਜਿਹਦਾ ਐਡਾ ਐਡਾ ਦਿਲ ਐ, ਆਪਦੇ ਘਰ ਬੰਨੀ ਸੋਚਿਆ ਨਹੀਂ। ਮੈਂ ਤਾਂ ਕਿਸੇ ਨੂੰ ਮੰਮੀ ਆਪਦਾ ਸੂਟ ਪਾਉਣ ਨੂੰ ਨਹੀਂ ਦਿੱਤਾਗਾ। ਨਾ ਤੇਰੇ ਘਰ ਤੇਰੇ ਕੋਈ ਬਾਹਲਾ ਵੱਡਾ ਨੂਰ ਐ ਤੇ ਅਸੀਂ ਊਂ ਹੀ ਤੁਰੇ ਫਿਰਦੇ ਆ। ਕੋਈ ਨਹੀਂ, ਆ ਲੈਣ ਦੇ ਤੇਰੇ ਵੀਰ ਨੇ ਨੂੰ, ਅੱਜ ਮੈਂ ਗੱਲ ਕਰਦੀ ਆ ਉਹਦੇ ਨਾਲ। ਹਾਂ ਵੀ ਜਾਂ ਤਾਂ ਇਹ ਘਰ 'ਚ ਰਹੂਗੀ ਜਾਂ ਅਸੀਂ ਰਹਾਂਗੇ।
ਮੈਨੂੰ ਨਹੀਂ ਪਤਾ, ਕੁਛ ਮਰਜ਼ੀ ਕਰੋ, ਮੈਨੂੰ ਸ਼ਰਾਰਾ ਸੂਟ ਚਾਹੀਦਾ ਤੜਕੇ ਨੂੰ।
ਨਹੀਂ ਪਰੇ ਵਗ ਜਾ ਨੀ ਤੂੰ, ਸਰਾਰਾ ਸੂਟ ਲਾਈ ਐ, ਸਰਾਰਾ ਸੂਟ ਲਾਈ ਹੈਗੀ, ਜਿਹੜਾ ਕੋਈ ਜੀ ਹੈਗਾ ਉਹੀ ਤੁਰਿਆ ਆਉਂਦਾ ਹੈਗਾ। ਤੁਹਾਡੇ ਨੂੰ ਚੰਗਾ ਤਾਂ ਮੇਰਾ ਹਾਂ ਨਿੱਕਾ ਜਿਹਾ ਕਾਕੂ ਹੈ। ਹਾਂ ਪੁੱਤ, ਤੈਨੂੰ ਵੀ ਚਾਹੀਦੇ ਲੀੜੇ, ਤੈਨੂੰ ਵੀ ਫਰਾਕ ਚਾਹੀਦੀ ਹੈ। ਹਾਂ ਦੱਸ ਦੇ ਹੁਣ, ਦੱਸ ਦੇ ਮੈਨੂੰ।
ਨਾ ਸਾਡੇ ਲੀੜਿਆਂ ਪਿੱਛੇ ਕਚੀਰੇ ਪਈ ਜਾਂਦੇ ਆ, ਤੈਨੂੰ ਨੀ ਕੱਪੜੇ ਚਾਹੀਦੇ ਕਿ ਚਾਹੀਦੀ ਆ ਫਰਾਕ? ਹੁਣ ਤਾਂ ਤੂੰ ਵੀ ਦੱਸ ਦੇ। ਹੈਂ, ਤੈਨੂੰ ਵੀ ਚਾਹੀਦੀ ਆ? ਆਏ ਹਾਏ, ਕੋਈ ਨੀ ਤੈਨੂੰ ਲਿਆ ਕੇ ਦੇਵਾਂਗੇ। ਹੈਂ ਹੈਂ, ਕਿ ਤੂੰ ਵੀ ਪਾਰਟੀ ਤੇ ਜਾਏਂਗਾ ਪਾ ਕੇ? ਪਾਰਟੀ ਤੇ ਜਾਏਂ ਤੂੰ ਇੰਨਾ ਭੈੜਾ? ਹਾਂ ਹਾਂ, ਪਾਰਟੀ ਤੇ ਜਾਏਂਗਾ ਕੱਪੜੇ ਪਾ ਕੇ? ਨਾ ਪੁੱਤ, ਸਿਆਣਾ ਕਾਕਾ ਤੂੰ ਤਾਂ ਸਿਆਣਾ ਬੱਚਾ ਹੈ। ਕਿ ਤੂੰ ਵੀ ਭੂਆ ਵਾਂਗੂ ਲੜਾਈਆਂ ਪਾਇਆ ਕਰੇਂਗਾ? ਭੂਆ ਵਾਂਗੂ ਲੜਾਈਆਂ ਪਾਇਆ ਕਰੇਂਗਾ? ਹੈਂ ਹੈਂ, ਭੂਆ ਵਾਂਗੂ ਪਾਇਆ ਕਰੇਂਗਾ ਲੜਾਈਆਂ? ਆ ਤੇਰੀ ਫਰਾਕ ਜੀ ਦੇ ਦੇ ਭੂਆ ਨੂੰ ਇੱਕ, ਫਰਾਕ ਜੀ ਦੇ ਦੇ ਤੇਰੀ ਭੂਆ ਨੂੰ ਇੱਕ। ਤੂੰ ਦੇ ਦੇ ਆਪਦੀ ਫਰਾਕ, ਤੂੰ ਤਾਂ ਦੇ ਦਿਆ ਕਰੇਂਗਾ। ਕਿ ਤੂੰ ਵੀ ਪਾਣੀ ਦਾ ਗਲਾਸ ਫੜਾਉਣ ਵੇਲੇ ਆਇਆ ਆਖਿਆ ਕਰੇਂਗਾ, ਤੁਸੀਂ ਤਾਂ ਬਗਾਨੇ ਹੋ।
ਮੈਨੂੰ ਤਾਂ ਸੂਟ ਹੀ ਨਹੀਂ ਦਵਾਉਂਦੇ।
ਹੈਰੀ,
ਹਾਂ ਭਾਬੀ।
ਮੈਂ ਤੈਨੂੰ ਐ ਕਹਿੰਦੀ ਸੀਗੀ, ਤੈਨੂੰ ਸੂਟ ਮਿਲਿਆ ਨਹੀਂ ਹਲੇ ਤੱਕ?
ਨਾ ਭਾਬੀ।
ਚੱਲ ਕੋਈ ਨਹੀਂ, ਤੂੰ ਮੇਰਾ ਸੂਟ ਪਾ ਕੇ ਵਗ ਜੀ। ਮੈਂ ਕਦੋਂ ਦੀ ਦੇਖੀ ਨਹੀਂ, ਤੂੰ ਕਦੇ ਕਿਸੇ ਦੀਆਂ ਮਿੰਨਤਾਂ ਕਰਦੀ ਆਂ, ਕਦੇ ਕਿਸੇ ਦੀਆਂ ਮਿੰਨਤਾਂ ਕਰਦੀ ਆਂ। ਚੱਲ ਕੋਈ ਨਹੀਂ, ਤੂੰ ਮੇਰਾ ਸ਼ਰਾਰਾ ਸੂਟ ਪਾ ਕੇ ਵਗ ਜੀ। ਮੇਰੀ ਅਲਮਾਰੀ 'ਚ ਬਥੇਰੇ ਸੂਟ ਪਏ ਆ, ਤੈਨੂੰ ਜਿਹੜਾ ਪਸੰਦ ਹੋਇਆ ਉਹੀ ਪਾ ਕੇ ਵਗ ਜੀ, ਚੰਗਾ?
ਠੀਕ ਆ ਭਾਬੀ।
ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਐਵੇਂ ਹੀ ਬਹੁਤ ਕੁਝ ਬੋਲੀ। ਮੈਂ ਮੰਮੀ ਨੂੰ ਕਿਹਾ ਵੀ ਤੈਨੂੰ ਸੂਟ ਨਹੀਂ ਦਿੰਦੀ ਹੈਗੀ। ਕੋਈ ਨਾ, ਦੇ ਦੂੰਗੀ ਸੂਟ ਮੈਂ। ਮੈਨੂੰ ਤੇਰੇ ਤੇ ਤਰਸ ਆ ਗਿਆ, ਮੈਂ ਕਿਹਾ ਚੱਲ ਕੋਈ ਨਹੀਂ, ਦੇ ਹੀ ਦਿੰਦੀ ਹਾਂ ਵਿਚਾਰੀ ਨੂੰ ਸੂਟ। ਚੰਗਾ, ਤੂੰ ਦੇਖ ਆਈ, ਮੇਰੀ ਅਲਮਾਰੀ 'ਚ ਡਰਾਈ ਕਲੀਨ ਕਰਾਏ ਪਿਆ, ਬਸ ਪ੍ਰੈਸ ਮਾਰਨ ਵਾਲੀ ਹੈਗੀ ਤੇ ਪ੍ਰੈਸ ਜੱਸੀ ਤੋਂ ਮਰਵਾ ਲਈ, ਠੀਕ ਆ? ਓਏ ਪੁੱਤ, ਹਾਂ ਪੁੱਤ, ਹਾਂ। ਚੰਗਾ, ਹੁਣ ਜਾ ਕੇ ਪਸੰਦ ਕਰ ਲਈ, ਫਿਰ ਸਵੇਰ ਨੂੰ ਤੂੰ ਡਰਾਈ ਉਹ ਪ੍ਰੈਸ ਕਰਨ ਵਾਸਤੇ ਫੜਾਈ, ਠੀਕ ਆ?
ਠੀਕ ਆ ਭਾਬੀ।
ਚੰਗਾ।